ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਹੇ ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੀਆਂ ਵੀ ਸੰਗਤਾਂ ਇਸ ਸਮੇਂ ਵੀਡੀਓ ਨੂੰ ਦੇਖ ਰਹੀਆਂ, ਪਰਮਾਤਮਾ ਹੇ ਅਕਾਲ ਪੁਰਖ ਇਹਨਾਂ ਨੂੰ ਖੁਸ਼ ਰੱਖੀ ਹਮੇਸ਼ਾ ਆਪਣੀ ਜ਼ਿੰਦਗੀ ਦੇ ਵਿੱਚ, ਇਹਨਾਂ ਦੀ ਇਹਨਾਂ ਦਾ ਪਰਿਵਾਰ ਤੰਦਰੁਸਤ ਰਹੇ, ਆਪਣੀਆਂ ਇਹਨਾਂ ਦੀਆਂ ਸਾਰੀਆਂ ਜਿਹੜੀਆਂ ਜਾਇਜ਼ ਜਾਇਜ਼ ਜਿਹੜੀਆਂ ਮਨੋਕਾਮਨਾਵਾਂ ਸਭ ਦੀਆਂ ਪੂਰੀਆਂ ਕਰਦੀਆਂ, ਮੇਰੇ ਵੱਲੋਂ ਫਰਿਆਦ ਹੈ। ਤੇ ਇਹਨਾਂ ਦੇ ਸਾਰਿਆਂ ਲਈ, ਤੁਹਾਡੇ ਸਾਰਿਆਂ ਦੇ ਲਈ ਮੈਂ ਹੁਣ ਚੱਲਿਆ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਨੂੰ। ਉੱਥੇ ਜਾ ਕੇ ਤੁਹਾਡੇ ਸਾਰਿਆਂ ਲਈ ਅਰਦਾਸ ਬੇਨਤੀ ਕਰਵਾ ਦੇਣੀ ਆਪਾਂ, ਦੇਗ ਕਰਵਾਵਾਂਗੇ ਤੁਹਾਡੇ ਸਾਰਿਆਂ ਲਈ, ਸਰਬੱਤ ਦੇ ਭਲੇ ਲਈ ਕਰਵਾਵਾਂਗੇ। ਕਹਿਣ ਦਾ ਭਾਵ ਜਿਹਦੇ ਵਿੱਚ ਮੇਰਾ ਭਲਾ ਵੀ ਹੋ ਜਾਣਾ, ਤੁਹਾਡਾ ਸਾਰਿਆਂ ਦਾ ਆਪ ਦਾ ਵੀ ਭਲਾ ਹੋ ਜਾਣਾ। ਤੇ ਅਸੀਂ ਜੀ ਸਾਨੂੰ ਜਾਣੀ ਕਿ ਉਰੇ ਤੋਂ ਗੁਰਦੁਆਰਾ ਸਾਹਿਬ ਹੈਗਾ ਜਿਹੜਾ ਇਹ ਇੱਕ ਕਿਲੋਮੀਟਰ ਦੀ ਦੂਰੀ 'ਤੇ ਹੈਗਾ। ਗੁਰਦੁਆਰਾ ਸਾਹਿਬ 'ਚ ਸਾਨੂੰ ਰੂਮ ਨਹੀਂ ਤਾਂ ਮਿਲਿਆ, ਜਿਹਦੇ ਕਰਕੇ ਅਸੀਂ ਫਿਰ ਇੱਕ ਪ੍ਰਾਈਵੇਟ ਰੂਮ ਲਿੱਤਾ ਕਿ ਜਿਹਦੇ ਤਕਰੀਬਨ ਪੰਦਰਾਂ ਸੌ ਰੁਪਏ ਦਾ ਨਾਈਟ ਦੇ ਚਾਰਜ ਸੀਗੇ। ਅਤੇ ਉਸ ਤੋਂ ਬਾਅਦ ਦੇ ਵਿੱਚ ਜੀ ਹੁਣ ਅਸੀਂ ਰੈਡੀ ਹੋ ਗਏ, ਬਿਲਕੁਲ ਤਿਆਰ ਹੋ ਗਏ। ਤਿਆਰ ਹੋਣ ਤੋਂ ਬਾਅਦ ਵਿੱਚ ਅਸੀਂ ਸਮਾਨ ਸਮੂਨ ਰੋਡ 'ਤੇ ਲੈ ਕੇ ਚਲੇ ਜਾਣਾ ਨਾਲ, ਗੁਰਦੁਆਰਾ ਸਾਹਿਬ 'ਚ ਜਮ੍ਹਾਂ ਕਰਾਵਾਂਗੇ ਅਤੇ ਕੁਛ ਮਾਰਕੀਟ ਦੇ ਵਿੱਚ ਤਾਂ ਸਮਾਨ ਥੋੜ੍ਹਾ ਜਿਹਾ ਹੋਰ ਖਰੀਦਣਾ ਹਾਲ। ਅਤੇ ਨਾਲ ਦੀ ਨਾਲ ਹਾਲ ਪਲਾਨ ਬਣਦਾ ਵੀ ਸੀ ਰੈੱਡ ਫੋਰਟ, ਆਪਣਾ ਲਾਲ ਕਿਲ੍ਹਾ, ਵੀ ਲਾਲ ਕਿਲ੍ਹੇ ਦੇ ਵਿੱਚ ਜੇ ਸਾਨੂੰ ਬਹੁਤੀ ਭੀੜ ਭਾੜ ਜੇ ਨਾ ਦਿਖੀ ਤਾਂ ਅਸੀਂ ਐਂਟਰੀ ਲੈ ਕੇ ਉੱਥੇ ਅੰਦਰ ਦੇ ਤੁਹਾਨੂੰ ਦ੍ਰਿਸ਼ ਦਿਖਾਵਾਂਗੇ ਕੁਛ ਨਾ ਕੁਛ, ਜੇ ਹੋ ਸਕਦੇ ਹੋਏ। ਪਰ ਉਹ ਉਹ ਅਗਲੇ ਬਲੌਗ 'ਚ ਪਤਾ ਲੱਗਣਾ ਤੁਹਾਨੂੰ ਵੀ ਹਾਂ ਅਸੀਂ ਉੱਥੇ ਗਏ ਜਾਂ ਨਹੀਂ ਗਏ। ਦੋਨੇ ਚੀਜ਼ਾਂ ਹੋ ਸਕਦੀਆਂ। ਮੈਂ ਤੁਹਾਡੇ ਕੋਲ ਵਾਅਦਾ ਕਰ ਦੇਵਾਂ ਵੀ ਅਸੀਂ ਉੱਥੇ ਜਾਵਾਂਗੇ, ਪਰ ਸਾਡਾ ਉੱਥੇ ਪਲਾਨ ਨਾ ਬਣੇ, ਲੰਬੀਆਂ ਲਾਈਨਾਂ ਲੱਗੀਆਂ ਵੀਆਂ ਹੋਣ, ਫਿਰ ਡਿਸਟਰਬੈਂਸ 'ਤੇ ਥੋੜ੍ਹਾ ਜਿਹਾ ਸਾਨੂੰ ਦਿੱਕਤ ਆ ਕਿ ਪਿੱਛੇ ਆਪਣਾ ਪ੍ਰਯਾਗਰਾਜ ਦੇ ਵਿੱਚ ਉੱਥੇ ਬਹੁਤ ਤੰਗ ਹੋਏ ਅਸੀਂ ਡਿਸਟਰਬ ਦੇ ਵਿੱਚ ਥੋੜ੍ਹੇ ਜਿਹੇ ਇੱਕ ਉਹ ਉਹ ਉਹਦਾ ਉਹਦੀ ਸਮੀਖਿਆ ਜਿਹੜੀ ਬੈਠ ਕੇ ਨਾ ਵਿਚਾਰ ਤੁਹਾਨੂੰ ਪ੍ਰੋਪਰਲੀ ਢੰਗ ਨਾਲ ਦੱਸਾਂਗੇ ਵੀ ਜਿਹੜੇ ਆਪਣੇ ਧਰਮ ਵਾਲੇ ਹੈਗਾ ਸਿਸਟਮ, ਇੱਥੇ ਕਿਸੇ ਹੋਰ ਤਰੀਕੇ ਨਾਲ ਟਰੀਟ ਹੋਇਆ ਕੰਮ, ਉੱਥੇ ਕੁਛ ਹੋਰ ਤਰੀਕੇ ਨਾਲ ਟਰੀਟ ਹੋਇਆ। ਪਰ ਉੱਥੇ ਪਬਲਿਕ ਵੀ ਬੇਲੋੜੀ ਉਹ ਪਹੁੰਚੀ ਵੀ ਸੀਗੀ, ਸ਼ਰਧਾ ਹੀ ਬਹੁਤ ਸੀ ਲੋਕਾਂ ਦੀ। ਉਹਦੇ ਬਾਰੇ ਬੈਠ ਕੇ ਗੱਲ ਤੁਹਾਡੇ ਕੋਲ ਵਿਚਾਰ ਕਰਾਂਗੇ। ਉੱਥੇ ਲੁੱਟ ਖੋਹ ਦਾ ਵੀ ਡਰ ਵਿੱਚ ਬਣਿਆ ਰਹਿੰਦਾ ਤਾਂ ਮਨ ਮਾਤੜ ਵਰਗਾ ਮੋਬਾਇਲ ਕੱਢ ਕੇ ਕਿਤੇ ਵੀਡੀਓ ਬਣਾਵੇ ਤਾਂ ਬਹੁਤ ਔਖਾ ਜਾਂ ਔਖੇ ਜਿਹੇ ਲੋਕ ਦੇ ਵੀ ਸਾਡੀ ਵੀਡੀਓ ਕਿਉਂ ਬਣਾ ਰਿਹਾ ਨਾ। ਤਾਂ ਕਈ ਕਈ ਗੱਲਾਂ ਸੀਗੀਆਂ ਜਿਹਦੇ ਕਰਕੇ ਉੱਥੇ ਸੱਤੇ ਵੀਡੀਓ ਨਹੀਂ ਬਣੀ ਹੈਗੀ ਪ੍ਰੋਪਰ, ਉਹਦੀ ਬੈਠ ਕੇ ਪਰ ਗੱਲਬਾਤ ਕਰਾਂਗੇ। ਮਾਸੀ ਦਾ ਮੁੰਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ ਰੱਖੇ ਜੀ। ਬਾਕੀ ਹੁਣ ਅਸੀਂ ਬਾਬਾ ਜੀ ਦੇ ਨਮਸਕਾਰ ਕਰਨ ਜਾ ਰਹੇ ਹਾਂ ਜੀ।
ਉਧਰ ਚਾਚੇ ਚਾਚੇ ਨੇ ਚਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾ।
ਆ ਕੇ ਡੰਡੇ ਜੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਮੈਂ ਆਹ ਦੇਖ ਰਿਹਾ ਵੀ ਆਹ ਇਹ ਇਹ ਚੀਜ਼ ਆ ਕੀ ਹੈ?
ਦੇਖ ਚਾਚੇ, ਦੇਖ ਚਾਚੇ, ਗੱਲ ਗੱਲ ਸਮਝ, ਗੱਲ ਤਾਂ ਸੁਣ, ਉਹ ਗੱਲ ਤਾਂ
ਆ
ਰਾਤ ਚਾਚੇ ਵੀ
ਸੁਣ,
ਫਿਰ ਹਾਂ ਆਹੋ ਹੈ ਇਹ।
ਰਾਤ ਲਿਆਂਦਾ ਆਪਾਂ ਨੇ ਇਹ।
ਗੱਲ ਸੁਣ ਚਾਚੇ, ਆ ਕੇ ਆਏ
ਹਾਂ, ਇਹ ਅਖਬਾਰ ਹੈ ਇਹ ਕਾਹਦਾ?
ਦੇਖੀ ਦੇਖੀ ਖੜੀ ਤੇ ਖੋਲਣੀ ਮੜ ਜਾ ਅਖਬਾਰ ਨੂੰ ਖੋਲੀ, ਇਹਨੂੰ ਰੱਖ ਪਹਿਲਾਂ ਸਮਾਨ ਨੂੰ ਥੱਲੇ, ਫਿਰ ਮੈਂ ਤੇਰੇ ਨਾਲ ਗੱਲ ਕਰਦਾ ਕੋਈ। ਤਾਂ ਸਤਿ ਸ੍ਰੀ ਅਕਾਲ ਬੁਲਾਤੀ ਤੀ ਨਾ। ਹਾਂ ਹਾਂ
ਹਾਂ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਫਤਿਹ ਬੁਲਾਤੀ।
ਅਕਾਲ ਪੁਰਖ।
ਚਾਚੇ ਆ ਕੇ ਲਿਖਿਆ ਵਾ ਇਹਦੇ ਪਰ ਮਤਲਬ ਕਿਆ ਕਹਿੰਦੇ ਇਹਨੂੰ ਜੋ ਲਿਖਿਆ ਵਾ ਇਹਦੇ ਪਰ, ਕਿਆ ਕਹਿੰਦੇ ਅਖਬਾਰ ਦੇ ਉੱਪਰ ਕਿਆ ਲਿਖਿਆ ਵੀਆਂ ਹੁੰਦੀਆਂ?
ਖਬਰਾਂ, ਨਿਊਜ਼, ਨਿਊਜ਼।
ਖਬਰਾਂ।
ਅੱਛਾ ਦੇਖ ਨਿਊਜ਼, ਅੱਛਾ ਇਹ ਹੈਗਾ ਵੀ ਜਾਣੀ
ਇਹ ਹੁਣ ਤੈਨੂੰ ਦੇਖਿਆ ਇਨਡਾਇਰੈਕਟਲੀ ਗੱਲ ਦੱਸਣ ਦੀ ਗੱਲ ਕਿਆ ਹੁੰਦੀ ਹੈ।
ਸਮਝ ਗਿਆ ਮੈਂ, ਸਮਝ ਗਿਆ। ਇਹ ਨਿਊਜ਼ ਆ, ਨਿਊਜ਼ ਵਾਲਾ, ਉਹਦੇ ਵਿੱਚ ਨਿਊਜ਼ ਫਸਾਇਆ ਹੋਇਆ ਇਹਨਾਂ ਨੇ।
ਨਹੀਂ ਦੱਸ ਹੁਣ, ਹੁਣ ਨਿਊਜ਼ ਵਾਲੇ ਵਿੱਚ ਕਿਆ ਫਸਾਉਂਗੇ?
ਹਾਂ ਨਿਊਜ਼ ਜਿਹੜਾ ਨੂੰ ਬੋਲ ਬੋਲੀਏ। ਅੱਛਾ ਇਹ ਐ ਆ ਜਾਣਾ ਹੈ।
ਹਾਂ ਇਹ ਐਂ ਫਸਣਾ ਇਹਨੇ ਤੇ ਹਾਂ
आज के ਮੁੱਖ ਸਮਾਚਾਰ।
ਉੱਪਰ ਵੀ ਜਾਊਗਾ ਤੇ ਜੇ ਇਹਨੂੰ ਘੱਟ ਕਰਨਾ ਨਾ, ਇਹਨੇ ਉੱਪਰ ਚੱਲ ਜਾਣਾ।
ਅੱਛਾ ਐ ਵੀ ਜਿੱਥੇ ਮਰਜ਼ੀ ਆਪਣਾ ਉਹ ਕਰ ਲਈਏ ਸੈਟਿੰਗ ਹੈ।
ਜਿੱਥੇ ਹਾਂ ਇੱਥੇ ਜੇ ਐਡਜਸਟ ਕਰ ਲੈ, ਇੱਥੇ ਜੇ ਮੈਕ ਲਾ ਲੈਣਾ ਆਪਾਂ ਨੇ।
ਅੱਛਾ
ਸਮਾਨ ਤਾਂ ਆਪਾਂ ਦੇਖਤਾ ਸੀ, ਤਨ ਤਨ ਕਰਾਤੀ ਰੱਖ ਕੇ ਆਪਾਂ ਸਮਾਨ ਵਾਲੀ ਤਾਂ।
ਅੱਛਾ ਚੱਲ ਇਹ ਤਾਂ ਹੈ। ਫਿਰ ਆਹ ਕਿਆ?
ਇਹ ਵੀ ਉਹੀ ਚੀਜ਼ ਹੈ, ਇਹ ਥੋੜਾ ਜਿਹਾ ਮਹਿੰਗੇ ਵਾਲਾ ਸਿਸਟਮ ਆ ਬਾਬੇ, ਹੋਰ ਕਿਆ, ਬਸ ਹੈ ਚੀਜ਼ ਉਹੀ ਹੈ।
ਖੜ ਜਾ ਖੜ ਜਾ, ਨਹੀਂ ਅੱਛਾ ਇਹ
ਇਹਦੇ ਵਿੱਚ ਦੂਆ ਮੈਕ ਲੱਗਦਾ ਹੁੰਦਾ ਇੱਕ, ਤੈਨੂੰ ਮੈਕ ਮੈਂ ਦਿਖਾਊਂਗਾ, ਮੇਰੇ ਕੋਲ ਹੈਗੇ ਆ ਉਹ।
ਅੱਛਾ ਐ ਮੈਂ ਵਿੱਚ ਫਸ ਹਾਂ।
ਇਹ 'ਚ ਮੈਕ ਫਸ ਜਾਣਾ, ਇਹਦੇ ਪਰ ਐ ਕਵਰ ਚੜਾ, ਗੱਲਬਾਤ ਕਰਦੇ ਫਿਰੀ ਜਾਓ।
ਲੱਗਣਾ ਲੱਗਣਾ ਹਰੇਕ ਵਿੱਚ ਹੀ ਹੈ ਜੀ।
आज के मुख्य समाचार, आज बारिश नहीं होगी, धूप निकलेगी,
ਹਾਂ ਅੱਜ ਕੇ ਪੱਕ ਅੱਜ ਧੁੱਪ ਨਿਕਲੇਗੀ।
ਇਹ ਤਾਂ ਇਹ ਤਾਂ ਉੱਪਰ ਵਾਲੀ ਹੋ ਗਈ।
मौस मौसम खुश्क रहेगा, थोड़ी खुश्की ठंड रहेगी।
ਠੰਡ ਵੀ ਖੁਸ਼ ਕਰੇਗੀ।
ਚਾਚੇ ਦੇ ਹੀ ਕਰਵਾ ਦਿਆ ਕਰਕੇ Positive Talk ਵਿੱਚ ਵੀ ਤੂੰ ਬਸ ਮੌਸਮ ਬਾਰੇ ਦੱਸਣਾ।
ਜੱਟ ਆ ਕੇ ਪੋਜ਼ਿਟਿਵ ਹੈ, ਪੋਜ਼ਿਟਿਵ ਟੈਗ ਹੈ।
ਹਾਂ ਟਾਕੇ ਪੋਜ਼ਿਟਿਵ ਹੈ।
ਆਹ ਘੜੀ ਆ,
ਆਹ ਘੜੀ ਆ, ਇਹ ਤਾਂ ਤੈਨੂੰ ਬਾਹਰ ਤੇ ਪਤਾ ਲੱਗ ਗਿਆ। ਜੇ ਖੋਲ ਕੇ ਵੀ ਦੇਖਣੀ ਆ ਤਾਂ ਵੀ ਕੋਈ ਚੱਕਰ ਨਹੀਂ ਹੈਗਾ ਵੀ ਜਿੱਥੇ ਦੇਖ ਜਾਣੀ ਖੁੱਲ ਕੇ ਵੀ।
ਪਰ ਇਹ ਘੜੀ ਦਾ ਫਾਇਦਾ ਬਹੁਤ ਆ ਬਾਈ, ਮੈਂ ਇਹਦਾ ਪੜ੍ਹ ਲਿਆ ਸਾਰੇ।
ਹਾਂ ਉੱਪਰ ਤੇ ਹੈ।
ਹਾਂ ਸਭ ਤੋਂ ਬੈਸਟ ਚੀਜ਼ ਲੱਗੀ। ਚੱਲ ਫੇਸਬੁੱਕ ਟਵਿੱਟਰ ਲੱਲਾ ਭੱਬਾ ਹੈਗਾ, ਮੇਨ ਚੀਜ਼ ਆ ਕਿਆ ਲਿਖਿਆ, ਲੋਕਲ ਪਲੇ ਰਿਕਾਰਡਿੰਗ।
ਹਾਂ ਇਹਦਾ ਮਤਲਬ
ਘੜੀ ਲਾਈ, ਮਤਲਬ ਤੂੰ ਜਿਹਦੀ ਮਰਜ਼ੀ ਰਿਕਾਰਡਿੰਗ ਕਰ ਸਕਦਾ ਬੈਠ ਕੇ।
ਹਾਂ ਉਹ ਤਾਂ ਫੋਨ 'ਚ ਊਂ ਵੀ ਹੋ ਜਾਣੀ ਆ।
ਨਹੀਂ ਫੋਨ ਦਾ ਚੱਲ ਅਗਲੇ ਨੂੰ ਡਾਊਟ ਹੁੰਦਾ ਕਈ ਵਾਰ ਫੋਨਾਂ ਦੇ ਹੁੰਦਾ ਸੀਕ੍ਰੇਟ ਰਿਕਾਰਡਿੰਗ, ਸੀਕ੍ਰੇਟ ਰਿਕਾਰਡਿੰਗ ਕਰਨੀ ਹੈ, ਫੋਨ ਅਗਲਾ ਕਹਿੰਦਾ ਬਾਹਰ ਰੱਖ ਦੇ, ਘੜੀ ਥੋੜੋ।
ਅੱਛਾ ਉਦਾਂ ਜੇ ਆਪਾਂ ਗੱਲਾਂ ਕਰਦੇ ਬੈਠੇ ਹੈ ਨਾ, ਘੜੀ ਦੇ ਵਿੱਚ ਰਿਕਾਰਡਿੰਗ ਲਾ ਕੇ ਆਪਣਾ ਗੱਲਾਂ ਕਰੀ ਜਾ।
ਹਾਂ ਘੜੀ 'ਚ ਰਿਕਾਰਡਿੰਗ ਲਾ ਲਾ। ਹਾਂ ਫੋਨ ਅਗਲਾ ਕਹਿੰਦਾ ਬਾਹਰ ਰੱਖ ਦੇ, ਫੋਨ ਬਾਹਰ ਰੱਖਿਆ ਬਾਈ, ਰਿਕਾਰਡਿੰਗ ਕਰੇਗਾ ਤੂੰ ਵੀਡੀਓ ਬਣਾ ਸਕਦਾ।
ਹਾਂ ਹਾਂ
ਘੜੀ ਆ, ਘੜੀ 'ਚ ਲਾ ਲਾ ਆਪਣੀ।
ਇਹ ਵੀ ਗੱਲ ਤੇਰੀ ਠੀਕ ਹੈ, ਇਹ ਮੈਨੂੰ ਪਤਾ ਨਹੀਂ ਸੀਗਾ।
ਹੂੰ ਇਹ ਚਾਰ ਕਲਰ ਆ ਇਹ 'ਚ।
ਇਹਦੇ 'ਚ ਚਾਰ ਕਲਰ ਵਾਲੀ ਆ।
ਹਾਂ
ਆਹ ਲਾ ਲਾ ਕਦੇ ਪਾ ਲਾ, ਆਹ ਪਾ ਲਾ ਕਦੇ, ਆਹ ਪਾ ਲਾ ਕਦੇ, ਆਹ ਪਾ ਲਾ।
ਆਹੋ ਪੱਗ ਦੇ ਹਿਸਾਬ ਨਾਲ ਜਿੱਕਣ ਪੱਗ ਬੰਨ੍ਹਦੇ ਆਪਾਂ ਸੂਟ ਪਾ ਲੈਂਦੇ ਹਾਂ ਉਹਦੇ ਹਿਸਾਬ ਨਾਲ।
ਗੱਲ ਤੇਰੀ ਲਾਤੀ ਨੇ ਤਾਂ।
ਆ ਮੈਚਿੰਗ ਦੇ ਹਿਸਾਬ ਨਾਲ ਜੇ ਕਾਲੀ ਪੱਗ ਬੰਨੀ ਆ ਤਾਂ ਆਹ ਲਾ ਲਾ, ਜੇ ਲਾਲ ਬੰਨੀ ਆ ਤਾਂ ਆਹ ਲਾ ਲਾ, ਚਿੱਟੀ ਬੰਨੀ ਆ ਤਾਂ ਆਹ ਲਾ ਲਾ, ਜੇ ਚਾਹੇ ਕਾਲੀ ਨਾਲ ਆਹ ਲਾ ਲਾ, ਚਾਹੇ ਤੇ ਦੂਏ ਨਾਲ।
ਹੁਣ ਮੈਨੂੰ ਐਂ ਦੱਸ ਵੀ ਚਮਕੌਰ ਸਾਹਿਬ 'ਚ ਬੰਦਾ ਲੱਭਣਾ ਆਪਾਂ ਨੇ ਜਿਹਨੂੰ ਆਪਾਂ Positive Talk ਦਾ ਦੇਣਾ। ਇਹਦੇ ਲੋਗੋ ਵੀ ਬਣਵਾਉਣੇ ਯਾਰ ਆਪਾਂ ਨੇ ਹਲ।
ਹਾਂ ਲੋਗੋ ਬਣ ਜਾਣੇ, ਲੋਗੋ ਤਾਂ ਫਿਰ ਰੋਪੜ ਬਣਨਗੇ।
ਲੋਗੋ ਲੋਗੋ ਬਣਾ ਕੇ ਇਹਦੇ ਪਰ ਲਾ ਕੇ ਇਹ ਦੇ ਦੇਣੇ ਆਪਾਂ ਨੇ।
ਹਾਂ
ਯਾਰ ਦੋ ਹੀ ਦਿਖਦੇ ਚਾਚੇ, ਚਾਰ ਲੱਤੇ ਤੇ ਦੋ।
ਨਾ ਨਾ ਦੇਖ ਆਹ ਪਿਆ ਇੱਕ, ਆਹ ਪਿਆ ਤਿੰਨ, ਚੌਥਾ ਕਿੱਥੇ ਹੈ?
ਹਾਂ ਚਾਰ ਆ, ਚਾਰ ਆ, ਚਾਰ ਚੌਥਾ ਤੇਰੇ ਹੱਥ 'ਚ।
ਹਾਂ ਚੌਥਾ ਹੱਥ 'ਚ ਲੈ।
ਉਹ ਮੈਂ ਕਿਹਾ
ਅੱਛਾ, ਤੂੰ ਵੀ ਸ਼ਾਇਦ ਢੰਡੋਰਾ ਚੌਥਾ ਫੜ ਕੇ ਹੱਥ 'ਚ ਲੱਭੀ ਜਾਂਦਾ।
ਹੈਲੋ ਨੇਤਰ, ਇਹ ਸਾਲਾ ਪਿਆ ਪਈ ਨਹੀਂ, ਡੈਡ ਹੋ ਗਿਆ, ਲਾਇਆ ਤਾਂ ਹੈ ਨਹੀਂ।
ਹਾਂ,
ਇਹ ਰਹਿੰਦਾ ਵੀ ਹੈਗਾ, ਇਹ ਫੁੱਲ ਕਰਿਆ ਪਤਾ।
ਕੌਣ? ਮੈਨੂੰ ਨਹੀਂ ਪਤਾ ਕਦ ਹੋਇਆ ਫੁੱਲ ਇਹ।
ਮੈਂ ਘਰ ਤੇ ਫੁੱਲ ਕਰਕੇ ਦੇ ਗਲਾਸ ਲਾ ਕੇ ਲਿਆ।
ਇਹਨੂੰ ਅੱਜ ਤਾਂ ਫੁੱਲ ਹੈ।
ਫੁੱਲ ਹੈ ਨਾ, ਆਹ ਲਾਈਟ ਆ ਛੱਡ ਦਿੰਦਾ ਕਈ ਵਾਰੀ ਇਹ।
ਹਾਂ, ਫੁੱਲ ਆ, ਦੇਖਾ ਦੱਸਦੀਆਂ ਲਾਈਟਾਂ। ਉਹ ਫਿਰ ਤੇਰੀ ਆ ਤਾਰ ਟੁੱਟੀ ਹੋਈ ਹੈ। ਹੂੰ ਚੱਲ ਪਾ ਵਿੱਚ ਚਾਚੇ ਸਮਾਨ ਇਕੱਠਾ ਕਰ ਸਮਾਨ।
ਚਲੋ ਜੀ ਹੁਣ ਹਾਂ
ਆਹ ਆਹ ਆਪਾਂ ਨੇ ਸਮਾਰਟ ਚਾਰਜਰ ਲਿਆਂਦਾ।
ਨਾ ਨਾ, ਆ ਵੀ ਦਿਖਾਓ ਬਈ, ਆ ਦੇਖੋ।
ਹਾਂ ਸੱਚ ਆ ਵੀ ਹੈ ਇਹ, ਮੈਂ ਦੇਖ ਇਹ ਕਿਵੇਂ ਆ ਨਾ, ਇਹ ਤਾਂ ਦਿਖਾਤਾ
ਇਹਨਾਂ
ਇਹ ਤਾਂ ਮੈਂ ਇਹ ਤਾਂ
ਮੈਂ
ਦਾ ਤਾਂ ਇਹਨਾਂ ਦਾ ਤਾਂ ਪਤਾ ਹੀ ਨਹੀਂ ਸਾਡੇ
ਮੈਂ ਇੱਕ ਸਮਝ ਗਿਆ, ਇਹਨੇ ਪਹਿਲਾਂ ਯੂਜ਼ ਕਰੇ ਵੇ ਨਾ ਮੇਰੇ ਵਾਲੇ।
ਨਹੀਂ ਇਹ
ਇਹ ਦੋ ਯਾਰ, ਇਹ ਚਾਰ ਲੱਤੇ ਦੇ ਤਾਂ।
ਹੈਂ। ਚਾਰ ਉਹਦੇ ਪਿੱਛੇ ਹੈ,
ਹੂੰ
ਨਹੀਂ, ਇੱਕਾ ਵਿੱਚ ਯਾਰ ਤਿੰਨ
ਦੇਖ।
ਹਾਂ, ਬਸ ਫਿਰ ਤਿੰਨ ਹੋ ਗਏ।
ਇੱਕ ਮੈਨੂੰ ਲੈ ਕੇ ਦਿੱਤਾ ਤਾਂ ਉੱਧਰ।
ਉਹ ਹਾਂ, ਉਹ ਜੁਦਾ ਤੇਰੇ ਤੇਰੇ ਕੋਲ ਤੂੰ ਜੁਦਾ ਏ।
ਹਾਂ, ਮੇਰੇ ਕੋਲ ਜੁਦਾ ਇਹ
ਬਸ ਫਿਰ ਠੀਕ ਹੈ,
ਆ,
ਆਪਾਂ ਨੇ ਇਹਦੇ ਵਾਲਾ
ਤਿੰਨ ਆ, ਹਾਂ।
ਤਿੰਨ ਹੈ ਇਹ, ਚੌਥਾ ਕਿੱਥੇ ਆ?
ਉਹ ਬ- ਮੈਂ ਚਾਰ ਦਿਮਾਗ 'ਚ ਆ ਗਿਆ, ਇੱਕ ਬਾਈ ਨੂੰ ਦਿੱਤਾ ਵਾ।
ਅੱਛਾ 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 ਅੱਛਾ, ਫਿਰ ਤਿੰਨ ਹੋ ਗਏ।
ਹੂੰ ਹੂੰ
ਹਾਂ, ਇਹ ਆ ਹੋ ਗਏ। ਆ ਕੀ ਹੈ? ਇਹ ਵੀ ਤੁਸੀਂ ਆ ਕਿਆ ਲਿਆਂਦਾ ਟੀਵੀ ਬਾਕਸ? ਇਹ ਕਿਆ ਚੀਜ਼ ਹੈ?
ਇਹ ਟੀਵੀ ਬਾਕਸ ਹੈ।
ਇਹ ਮਤਲਬ
ਇਹ ਕਾਲੇ ਬਾਈ ਦਾ ਟੀਵੀ ਹੈ ਨਾ ਜਿਹੜਾ ਪੁਰਾਣਾ ਹੋਇਆ ਹੋਇਆ।
ਹੂੰ
ਇਹ ਇਹ ਉਹ ਐਲ ਸੀ ਡੀ ਆ।
ਐਲ ਸੀ ਡੀ ਉਹ ਸਮਾਰਟ ਨਹੀਂ ਹੈ
ਹੁਣ ਉਹਦੇ ਵਿੱਚ ਇਹ ਲਾ ਦੇਣੀ ਹੈ ਸਿਸਟਮ। ਇਹ ਇਹ ਲਾਉਣ ਤੇ ਬਾਅਦ ਵਿੱਚ ਇਹਨੂੰ ਇੰਸਟਾਲ ਕਰ ਦੇਣਾ, ਉਹਨੇ ਸਮਾਰਟ ਐਲ ਈ ਡੀ ਬਣ ਜਾਣਾ।
ਹਾਂ ਅੱਛਾ।
ਤੇ ਵਿੱਚ ਜਿਵੇਂ ਕਿ ਆਪਾਂ ਹੌਟਸਟਾਰ ਹੋ ਗਿਆ, ਨੈਟਫਲਿਕਸ ਹੋ ਗਿਆ ਜਾਂ ਹੋਰ ਬਹੁਤ ਸਾਰੀਆਂ ਐਪਾਂ ਫਿਰ ਚੱਲਣ ਲੱਗ ਜਾਣੀਆਂ।
ਹੂੰ
ਇਹ ਹੈ ਇੱਕੀ ਸੌ ਰੁਪਈਏ ਦਾ।
ਚਾਚੇ, ਉਹ ਵਾਈਫਾਈ ਲਵਾਇਆ ਨਾ ਕਰਾਂ।
ਹਾਂ, ਇਹ ਵਾਈਫਾਈ ਗੱਲ ਅਟੈਚ, ਵਾਈਫਾਈ ਗੱਲ ਇਹਨੇ ਅਟੈਚ ਹੋ
ਅੱਛਾ ਹਾਂ, ਅੱਛਾ ਵਾਈਫਾਈ ਨਾਲ ਅਟੈਚ ਹੈ ਇਹ।
ਜਿਹੜੀ ਐਲ ਸੀ ਡੀ ਉਹ ਸਮਾਰਟ ਨਹੀਂ ਹੈਗੀ।
ਜਾਣਾ। ਯਾਨੀ ਕਹਿਣ ਦਾ ਭਾਵ ਇਹਨੂੰ ਜਿਹੜੇ ਉਹ ਪੈਸੇ ਪੂਸੇ ਤਾਰਦੇ ਦੂਏ ਪਾਸੇ ਉੱਕਣ ਤਾਰਨੇ ਦੀ ਲੋੜ ਨਹੀਂ।
ਜਿਹੜੀਆਂ ਹੁਣ ਆਉਂਦੀਆਂ ਆਉਂਦੀਆਂ ਐਲ ਸੀ ਡੀਆਂ ਸਮਾਰਟ ਹੈ, ਪਰ ਆਪਾਂ ਨੇ ਪਹਿਲਾਂ ਲੈ ਲਈ ਦੀ ਕਾਫੀ ਦੀ, ਜਾਂ ਸ਼ੁਰੂ ਹੋਈ ਦੀ ਇਹ।
ਹੂੰ ਹੂੰ ਅੱਛਾ, ਪਹਿਲਾਂ ਪੁਰਾਣੀ ਆ, ਉਹਨੂੰ ਇਹਨੇ ਸਮਾਰਟ ਬਣਾ ਦੇਣਾ ਜਾਣੀ।
ਹਾਂ, ਜਾਂ ਸ਼ੁਰੂ ਹੋਈ ਤੇ ਜ਼ਿਆਦਾ ਲੈ ਲਈ ਦੀ।
ਹੂੰ
ਅੱਛਾ, ਫਿਰ ਆਹਾ?
ਇਹ ਮੇਰੇ ਮੋਬਾਇਲ ਨੂੰ ਚਾਰਜ ਕਰਨੇ ਵਾਲਾ। ਇੱਥੇ ਮੇਰੇ ਬੈਗ ਮੋਬਾਇਲ ਦੇ ਨਾ ਪ- ਪਿੱਠ ਨੂੰ ਨਾਲ ਲਾ ਦੇਣਾ ਇਹਨੇ, ਇਹਨੇ ਚਾਰਜ ਕਰਨ ਲੱਗ ਜਾਣਾ ਆਪਣੇ ਆਪੇ, ਤਾਰ ਫਸਾਉਣ ਦੀ ਲੋੜ ਨਹੀਂ ਹੈਗੀ।
ਅੱਛਾ, ਫਿਰ ਆਹ ਆਹ ਕੀ ਹੈ ਫਿਰ?
ਹੁਣ ਜਦ ਤਾਂ ਤੂੰ ਰਾਤ ਉਹੀ ਹੈ।
ਆਹਾ
ਆਹ ਤਾਂ ਕਵਰ ਆ ਯਾਰ। ਇਹ ਕਵਰ ਮੰਨ ਲਾ ਵੀ ਜਿਹੜਾ ਮੇਰੇ ਜਿਹੜਾ ਮੇਰਾ ਆਹ ਕਵਰ ਪਾਇਆ ਵਾ, ਇਹ ਕਵਰ ਦੇ ਵਿੱਚ ਇਹਨੇ ਕੰਮ ਨਹੀਂ ਕਰਨਾ।
ਅੱਛਾ ਹਾਂ, ਅੱਛਾ, ਆਹ ਆਹ ਨਿਸ਼ਾਨ ਬਣਿਆ, ਇਹ ਇਹਨੂੰ ਲਾ ਦੇਣਾ।
ਜਦ ਆਹ ਕਵਰ ਹੋਊਗਾ, ਹਾਂ, ਇਹਨੇ ਆਪਣੇ ਆਪ ਫੜ ਲੈਣਾ। ਉਹ ਮੈਗਨੇਟ ਸਿਸਟਮ ਹੈ। ਜਿਕਣਾ ਮੈਂ ਹੁਣ ਗੱਡੀ ਦੇ ਵਿੱਚ ਪਾ ਕੇ ਰੱਖਤਾ ਯਾਰ, ਗੱਡੀ ਦੇ ਵਿੱਚ ਹੁਣ ਤਾਰਾਂ ਤੂਰਾਂ ਲਾਉਣੀਆਂ ਪੈਂਦੀਆਂ।
ਅੱਛਾ, ਮੈਂ ਸਮਝ ਗਿਆ। ਹਾਂ
ਜਿਹੜੀਆਂ ਨਵੀਆਂ ਗੱਡੀਆਂ ਆਉਂਦੀਆਂ, ਉਹਨਾਂ ਦੇ ਵਿੱਚ ਇਹ ਸਿਸਟਮ ਪੱਕਾ ਆਪਣੇ ਆਪੇ ਆਉਂਦਾ। ਫੋਨ ਰੱਖੋ ਉੱਥੇ, ਆਪਣੇ ਆਪ ਚਾਰਜ ਹੋਣ ਲੱਗ ਜਾਣਾ।
ਹਾਂ, ਅੱਛਾ
ਇਹ ਉਹ ਮੈਂ ਸਮਝ ਲਾ ਸਮਾਰਟ ਬਣਾਉਣ ਵਾਸਤੇ ਕੰਮ ਕਰਿਆ ਥੋੜ੍ਹਾ ਜਿਹਾ ਕੁ, ਦੇਖਦੇ ਹਾਂ ਅੱਗੇ ਵੀ ਬਣਦਾ ਸਮਾਰਟ ਕਿ ਨਹੀਂ ਇਹ।
ਠੀਕ। ਹੂੰ
ਉਹਨੂੰ ਜੁਦਾ ਕਰਕੇ ਚਾਚੇ ਆਹ ਵਿੱਚ ਪਾਉਣੀ ਆ, ਰਾਹ ਨਾ ਕੱਢ ਉਹਦੇ ਕਿਸੇ ਉਹਦੇ ਵਿੱਚ ਪਾ।
ਉਹ ਹਾਂ ਹਾਂ ਚਾਚੇ, ਖੜ ਜਾ।
ਇਹ ਇਹ ਤਾਂ ਪੈਕਿੰਗ ਹੈ ਇਹ।
ਇਹ ਮੈਂ ਮੈਂ ਕੀ ਨਾ ਸੈੱਟ ਕਰਨਾ।
ਹਾਂ, ਚਲੋ ਜੀ, ਅਸੀਂ ਸਮਾਨ ਜਾ ਇਕੱਠਾ ਕਰਕੇ ਔਰ ਤਾਂ ਹੁਣ ਗੁਰਦੁਆਰਾ ਸਾਹਿਬ ਮਿਲਦੇ ਜੀ ਹਲਕੇ ਤੁਹਾਨੂੰ ਅਸੀਂ।
ਹਾਂ, ਇੱਧਰ ਆ, ਇੱਧਰ ਆਓ।
ਵਾਹ।
ਕਿਥੋਂ ਕੀ ਕਹਿਣੇ ਕਿਵੇਂ ਸਮਾਵੈ, ਚੀਜ਼ ਸਭ ਖਸਮ ਕੇ ਕੌਣ ਕੀਮਤ ਪਾਵੈ, ਕਹਿਣ ਦੇਣ ਸੁਣ ਸੇ ਬਖਸ਼ੋ ਗਾਵੈ। ਅਗਮ ਗੋਚਰ ਸਾਹਿਬ ਦੁਖ ਲਵੈ ਨਾ ਲਾਵੈ, ਸੱਚ ਪੂਰੇ ਗੁਰ ਉਪਦੇਸਿਆ, ਨਾਨਕ ਸੁਣਾ। ਸ਼ਲੋਕ ਪਵਨ ਗੁਰੂ ਪਾਣੀ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਫਿਰ ਗਰਬਾ।
ਕੁਸਮ ਬਸੰਤ ਗਨੰਤ। ਕੁਸਮ ਬਸੰਤ ਗਨੰਤ।
ਮਾਤਾ ਚਾय ਪੀ।